ਪੰਜਾਬ ਦਾ ਪਾਣੀ ਹੋਇਆ ਚੋਰੀ। ਜੇ ਤੁਸੀਂ ਥੋੜ੍ਹਾ ਬਹੁਤ ਨਿਊਜ਼ ਨੂੰ ਫੋਲੋ ਕਰਦੇ ਹੋ ਨਾ, ਤੇ ਅੱਜ ਕੱਲ੍ਹ ਸਾਡੇ ਟੀਵੀ ਉੱਤੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਬਹੁਤ ਚਰਚਾ ਚੱਲਦੀ ਆ। ਇੱਕ ਸਮਾਂ ਸੀਗਾ ਜਦੋਂ ਅਸੀਂ ਕਹਿੰਦੇ ਇਹਨੂੰ ਕਹਿੰਦੇ ਸੀਗੇ ਵੀ ਸਿਆਸੀ ਮੁੱਦਾ ਇਹ ਇੱਕ, ਪਰ ਸੋਚਿਆ ਜਾਵੇ ਸਿਆਸੀ ਮੁੱਦੇ ਵੀ ਤਾਂ ਉਹੀ ਬਣਦੇ ਆ ਜਿਹੜੇ ਸੀਰੀਅਸ ਮੁੱਦੇ ਹੁੰਦੇ ਆ। ਸੋ ਪਾਣੀ ਦਾ ਮੁੱਦਾ ਕਿੰਨਾ ਕੁ ਸੀਰੀਅਸ ਆ, ਇਹ ਮੁੱਦਾ ਕਿਉਂ ਬਣਿਆ, ਇਹਦਾ ਕਾਰਨ ਕੀ ਆ, ਇਹ ਯਕਦਮ ਹੀ ਕੁਝ ਦਿਨ ਪਹਿਲਾਂ ਕਿਉਂ ਦੁਬਾਰਾ ਉੱਠ ਖੜਾ ਹੋਇਆ? ਪਹਿਲਾਂ ਸ਼ਾਂਤੀ ਸੀਗੀ, ਕੀ ਕਿਤੇ ਸਟੇਟ ਦੇ ਵਿੱਚ ਕਿਸੇ 'ਚ ਇਲੈਕਸ਼ਨ ਤਾਂ ਨਹੀਂ ਹੈਗੇ ਤਾਂ ਕਰਕੇ ਪਾਣੀਆਂ ਦਾ ਮੁੱਦਾ ਤਾਂ ਨਹੀਂ ਉੱਠਿਆ? ਪੂਰਾ ਕਨਸੈਪਟ ਕੀ ਆ, ਪੰਜਾਬ ਕੋਲੇ ਕਿੰਨਾ ਪਾਣੀ ਆ, ਹਰਿਆਣੇ ਨੂੰ ਕਿੰਨਾ ਪਾਣੀ ਦੇਣਾ ਚਾਹੀਦਾ ਹੈ, ਕਿ ਪੰਜਾਬ ਦੇ ਕੋਲ ਜਿਹੜਾ ਪਾਣੀ ਹੈਗਾ ਉਸ ਪੂਰਾ ਹੈਗਾ ਕਿ ਨਹੀਂ ਹੈਗਾ? ਸੋ ਬਾਕੀ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਜਿਹੜਾ ਪਾਣੀਆਂ ਦਾ ਮੁੱਦਾ ਉਹ ਕਿੰਨਾ ਕੁ ਜ਼ਿਆਦਾ ਇੰਪੋਰਟੈਂਟ, ਉਹਦੇ ਉੱਤੇ ਆਪਾਂ ਜ਼ਰੂਰ ਚਰਚਾ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ Punjab PCS Adda two four seven ਦੇ YouTube channel ਦੇ ਉੱਤੇ। ਸੋ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਆ ਪੂਰਾ ਜਿੰਨਾ ਵੀ ਸਿਨੈਰੀਓ ਅੱਜ ਕੱਲ੍ਹ ਚੱਲ ਰਿਹਾ ਇਹ ਵੀ ਕਲੀਅਰ ਹੋ ਜਾਊਗਾ, ਨਾਲ ਦੀ ਨਾਲ ਜੋ ਵੀ ਪਾਣੀਆਂ ਦਾ ਮੁੱਦਾ ਹੈ ਪੰਜਾਬ ਦਾ ਉਹ ਅੱਜ ਤੋਂ ਬਾਅਦ ਤੁਹਾਨੂੰ ਪ੍ਰੋਪਰਲੀ ਸਮਝ ਲੱਗ ਜਾਊਗਾ ਤੇ ਤੁਹਾਨੂੰ ਕੋਈ ਵੀ ਪਾਣੀਆਂ ਦੇ ਮੁੱਦੇ ਉੱਤੇ ਕੋਈ ਗਿਆਨ ਦੇਣ ਲੱਗੂਗਾ ਨਾ, ਤੁਸੀਂ ਸਮਝ ਜਾਓਗੇ ਵੀ ਇਹ ਸਹੀ ਗੱਲ ਆ ਜਾਂ ਫਿਰ ਸਿਆਸਤ ਆ ਜੀ। ਕਰਦੇ ਫਿਰ ਸ਼ੁਰੂਆਤ। ਸੋ ਦੇਖੋ, ਇੱਕ ਨਾ ਬਹੁਤ ਪੁਰਾਣੀ ਮਤਲਬ ਗੱਲ ਹੈ ਜੀ, ਅੱਜ ਤੋਂ ਕਹਿ ਲਓ ਵੀ ਉੱਨੀਵੀਂ ਸਦੀ ਵੀਹਵੀਂ ਸਦੀ ਦੀ ਗੱਲ ਆ। ਇੱਕ ਬਹੁਤ ਵੱਡੇ ਸਾਇੰਟਿਸਟ ਨੇ ਕਿਹਾ ਸੀਗਾ ਵੀ ਇੱਕੀਵੀਂ ਸਦੀ ਦੇ ਵਿੱਚ ਜਿਹੜੀ ਲੜਾਈ ਹੋਊਗੀ ਉਹ ਪਾਣੀਆਂ ਦੀ ਲੜਾਈ ਹੋਊਗੀ। ਇੱਕੀਵੀਂ ਸਦੀ ਯਾਨੀ ਕਿ ਹੁਣ ਜਿਹੜੀ ਚੱਲ ਰਹੀ ਆ, ਪਾਣੀਆਂ ਦੀ ਲੜਾਈ ਹੋਊਗੀ। ਜਦੋਂ ਉਹਨੇ ਇਹ ਗੱਲ ਕਹੀ ਸੀਗੀ, ਉਸ ਸਮੇਂ ਲੋਕੀ ਉਹਨੂੰ ਕਹਿੰਦੇ ਸੀਗੇ ਪਾਗਲ ਹੈ ਤੂੰ, ਪਾਣੀਆਂ ਪਿੱਛੇ ਕੌਣ ਲੜਦਾ, ਇੰਨਾ ਪਾਣੀ, ਸਮੁੰਦਰ ਭਰੇ ਹੋਏ ਆ, ਦਰਿਆ ਭਰੇ ਹੋਏ ਆ, ਧਰਤੀ ਵਿੱਚ ਟੋਆ ਪੱਟੋ ਪਾਣੀ ਨਿਕਲਦਾ। ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ ਕਿਤੇ, ਉਹਨਾਂ ਨੇ ਦੇਖਿਆ ਹੋਊਗਾ। ਮੇਰੇ ਫਾਦਰ ਸਾਹਿਬ ਦੱਸਦੇ ਹੁੰਦੇ ਸੀ ਵੀ ਜੇ ਕਿਤੇ ਉਹਨਾਂ ਨੇ ਕੋਈ ਬੇਈ ਲੰਘਦੀ ਉਹਦੇ ਕੋਲ ਜਾਣਾ ਤਾਂ ਨਿੱਕੇ ਹੁੰਦੇ ਜੇ ਮੱਝਾਂ ਚਰਾਉਂਦੇ ਹੁੰਦੇ ਸੀਗੇ ਤੇ ਟੋਆ ਪੱਟ ਲੈਣਾ ਤਿੰਨ ਚਾਰ ਫੁੱਟ ਦਾ ਹੱਥਾਂ ਨਾਲ ਵੀ, ਤਾਂ ਥੱਲੇ ਪਾਣੀ ਆ ਜਾਂਦਾ ਸੀਗਾ ਤੇ ਪਾਣੀ ਐ ਭਰ ਕੇ ਪੀ ਲੈਣਾ ਕਹਿੰਦੇ ਜੀ, ਖਾਸ ਕਰ ਬੇਈ ਵਗੈਰਾ ਦੇ ਕੋਲ, ਕੋਈ ਨਹਿਰ ਦੇ ਕੋਲੇ, ਉੱਦਾਂ ਨਹੀਂ, ਇੰਨਾ ਪਾਣੀ ਸੀਗਾ। ਹੁਣ ਉਹਨਾਂ ਪਾਣੀਆਂ ਉੱਤੇ ਲੜਾਈ ਹੋ ਚੁੱਕੀ ਹੈ। ਤੇ ਇਦੋਂ ਵੀ ਇੰਪੋਰਟੈਂਟ ਗੱਲ, ਯਾਨੀ ਕਿ ਜਦੋਂ ਕੋਈ ਸਮਝਦਾਰ ਬੰਦਾ ਜਾਂ ਕੋਈ ਰਿਸਰਚ ਕੀਤੀ ਬੰਦਾ ਜੇ ਕਿਸੇ ਸਮੱਸਿਆ ਦੀ ਗੱਲ ਕਰਦਾ ਤਾਂ ਉਹ ਸਮੱਸਿਆ ਆਉਣ ਵਾਲੀ ਹੁੰਦੀ ਹੈ। ਇਹਦੇ ਨਾਲ ਨਾਲ ਸਾਡੇ ਤਾਂ ਗੁਰੂ ਸਾਹਿਬ ਨੇ ਵੀ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਯਾਨੀ ਕਿ ਪਾਣੀ ਪਿਤਾ। ਸੋ ਪਿਤਾ ਦਾ ਅਹੁਦਾ ਪਾਣੀ ਨੂੰ ਦਿੱਤਾ ਗਿਆ ਤੇ ਪਿਤਾ ਕੌਣ ਹੈ? ਜਿਹੜਾ ਤੁਹਾਨੂੰ ਪਾਲਦਾ ਆ। ਕਿਸਾਨ ਦੇ ਲਈ ਪਾਣੀ ਉਸਦਾ ਪਿਤਾ ਆ। ਹਰ ਇੱਕ ਬੰਦੇ ਦੇ ਲਈ ਤੁਸੀਂ ਪਾਣੀ ਨਾ ਪੀਓ ਕਿੰਨਾ ਕੁ ਸਮਾਂ ਜੀ ਲਓਗੇ? ਸੋ ਜਦ ਇੰਨੀ ਇੰਪੋਰਟੈਂਸ ਪਾਣੀ ਨੂੰ ਸਾਡੇ ਗੁਰੂਆਂ ਨੇ ਦਿੱਤੀ ਆ, ਵਿਗਿਆਨੀਆਂ ਨੇ ਕਿਹਾ ਕਿ ਪਾਣੀਆਂ ਪਿੱਛੇ ਲੜਾਈ ਹੋਊਗੀ, ਤੇ ਹਜੇ ਵੀ ਅਸੀਂ ਪਾਣੀਆਂ ਦੇ ਮੁੱਦੇ ਨੂੰ ਨਾ ਸਮਝੀਏ ਤਾਂ ਸਾਡੇ ਲਈ ਵੀ ਥੋੜ੍ਹੀ ਜਿਹੀ ਫਿਰ ਸੋਚਣ ਦੀ ਲੋੜ ਹੈ ਕਿ ਪਾਣੀ ਕਿੰਨੇ ਜ਼ਰੂਰੀ ਹੈ। ਕਿਉਂਕਿ ਹੁਣ ਵੀ ਆਪਾਂ ਬਹੁਤ ਸਾਰੇ ਲੋਕਾਂ ਨੂੰ ਦੇਖੀਏ ਤਾਂ ਲੋਕੀ ਸਮਝ ਨਹੀਂ ਰਹੇ। ਜੇ ਅਸੀਂ ਕਹਿ ਦਈਏ ਨਾ ਪੰਜਾਬ ਵਿੱਚੋਂ ਪਾਣੀ ਘਟ ਰਿਹਾ, ਲੈ ਐਵੇਂ ਲੱਗੇ ਹੋਏ ਪਾਣੀ ਕਿੱਥੇ ਘਟਦਾ, ਪਾਣੀ ਵਾਧੂ ਆ। ਸੋ ਹਜੇ ਵੀ ਉਸ ਸੀਰੀਅਸਨੈਸ ਨੂੰ ਨਹੀਂ ਉਹ ਸਮਝਣ ਲੱਗੇ। ਚਲੋ ਇਸ ਵੀਡੀਓ ਰਾਹੀਂ ਆਪਾਂ ਦੇਖਦੇ ਕੋਸ਼ਿਸ਼ ਕਰਦੇ ਹਾਂ ਮੁੱਦਾ ਕੀ ਨਿਕਲ ਕੇ ਆਇਆ।
ਖਹਿਰਾ ਸਾਹਿਬ ਨੇ ਕਿਹਾ ਕਿ ਬੀਬੀਐਮ ਜਿਹੜਾ ਹੈਗਾ ਆ, ਉਹ ਪਾਣੀਆਂ ਦੀ ਚੋਰੀ ਕਰ ਰਿਹਾ, ਪੰਜਾਬ ਦੇ ਪਾਣੀਆਂ ਦੀ। ਦੂਜੀ ਨਿਊਜ਼ ਨਿਕਲ ਕੇ ਕੀ ਆਈ ਆ ਸਾਡੇ ਕੋਲ? ਜਿਹੜੇ ਪੰਜਾਬ ਦੇ ਸੀਐਮ ਨੇ, ਉਹਨਾਂ ਨੇ ਵੀ ਕਿਹਾ ਵੀ ਜਿਹੜੀ ਨੰਗਲ ਦੇ ਉੱਤੋਂ ਜਿਹੜਾ ਪਾਣੀ ਸਾਡਾ ਰੁਕਣਾ ਸੀਗਾ, ਉਹ ਪਾਣੀ ਹੁਣ ਬੀਬੀਐਮ ਜਿਹੜਾ ਹੈਗਾ ਉਹ ਹਰਿਆਣੇ ਨੂੰ ਦੇਣ ਲੱਗਾ, ਤੇ ਮੁੱਖ ਮੰਤਰੀ ਸਾਹਿਬ ਖੁਦ ਪਹੁੰਚ ਗਏ ਉੱਥੇ ਨਾਕਾ ਲਾਉਣ ਸਿਕਿਉਰਿਟੀ ਲੈ ਕੇ ਨੰਗਲ ਦੇ ਉੱਤੇ। ਇਹਦੇ ਨਾਲ ਨਾਲ ਸੀਐਮ ਸਾਹਿਬ ਨੇ ਇਹ ਵੀ ਕਿਹਾ ਵੀ ਜਿਹੜੀ ਸੈਂਟਰ ਦੀ ਸਰਕਾਰ ਹੈ, ਇਹ ਹਰਿਆਣੇ ਦੇ ਨਾਲ ਮਿਲ ਕੇ ਬੀਬੀਐਮਬੀ ਉੱਤੇ ਪ੍ਰੈਸ਼ਰ ਪਾ ਰਹੀ ਹੈ ਤੇ ਸਾਡਾ ਪਾਣੀ ਲੁੱਟਿਆ ਜਾ ਰਿਹਾ ਹੈ। ਹੁਣ ਸਾਡਾ ਪਾਣੀ ਲੁੱਟਿਆ ਜਾ ਰਿਹਾ ਕਿੱਦਾਂ? ਦਰਅਸਲ ਗੱਲ ਕੀ ਹੋਈ, ਬੀਬੀਐਮਬੀ ਜਾਣੀ ਕਿ ਕਿੱਦਾਂ ਦਾ ਬੋਰਡ ਹੈ ਜਿਹਨੂੰ ਅਸੀਂ ਕਹਿੰਦੇ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ। ਇਹ ਬੋਰਡ ਦਾ ਮਤਲਬ ਜਿਹੜਾ ਸਾਡੇ ਕੋਲੇ ਸਤਲੁਜ ਦਰਿਆ ਆ ਤੇ ਬਿਆਸ ਦਰਿਆ ਆ, ਇਹਦੇ ਉੱਤੇ ਜਿਹੜੇ ਡੈਮ ਬਣੇ ਹੋਏ ਆ, ਉਹਨਾਂ ਦੇ ਪਾਣੀਆਂ ਨੂੰ ਕੰਟਰੋਲ ਕੌਣ ਕਰੂਗਾ, ਉਹਦੇ ਲਈ ਇੱਕ ਬੋਰਡ ਬਣਾਇਆ ਗਿਆ ਸੀਗਾ। ਇਹਦੇ ਵਿੱਚ ਪੰਜਾਬ, ਹਿਮਾਚਲ, ਹਰਿਆਣਾ, ਰਾਜਸਥਾਨ ਇਹ ਮੈਂਬਰ ਨੇ। ਇਹਦੇ ਨਾਲ ਨਾਲ ਕੇਂਦਰ ਵੱਲੋਂ ਨਿਰੇ- ਜਿਹੜੇ ਨਿਯੁਕਤ ਕੀਤੇ ਗਏ ਕੁਝ ਅਫਸਰ ਵੀ ਹੁੰਦੇ ਨੇ। ਸੋ ਇਹਨਾਂ ਮੈਂਬਰਾਂ ਨੇ ਡਿਸਾਈਡ ਕੀਤਾ ਦੋ ਚਾਰ ਦਿਨ ਪਹਿਲਾਂ ਕਿ ਅਸੀਂ ਹਰਿਆਣੇ ਨੂੰ ਪਚਾਸੀ ਸੌ ਕਿਊਸਿਕ ਪਾਣੀ ਹੋਰ ਦੇਣਾ ਆ। ਹੁਣ ਜਦੋਂ ਇਹ ਪਚਾਸੀ ਸੌ ਕਿਊਸਿਕ ਪਾਣੀ ਹੋਰ ਦੇਣ ਦੀ ਗੱਲ ਆਈ ਤੇ ਮੁੱਖ ਮੰਤਰੀ ਸਾਹਿਬ ਆਪਣੇ ਕਹਿੰਦੇ, ਨਾ ਭਾਈ, ਅਸੀਂ ਪਾਣੀ ਦੇਣਾ ਹੀ ਨਹੀਂਗਾ। ਕਹਿੰਦੇ ਜੀ ਕਿਉਂ ਨਹੀਂ ਦੇਣਾ? ਕਹਿੰਦੇ ਨਹੀਂ ਦੇਣਾ। ਸੋ ਇਹ ਖਬਰ ਸੁਣਦੇ ਹੀ ਪੰਜਾਬ ਦੇ ਮੁੱਖ ਮੰਤਰੀ ਪਹੁੰਚ ਗਏ ਨੰਗਲ ਡੈਮ ਦੇ ਉੱਤੇ ਆਪਣੀਆਂ ਫੌਜਾਂ ਲੈ ਕੇ, ਕਹਿੰਦੇ ਪਾਣੀ ਰੋਕ ਦਿਓ, ਪਾਣੀ ਨਹੀਂ ਜਾਊਗਾ। ਇਹਨਾਂ ਨੂੰ ਪੁੱਛਿਆ ਗਿਆ ਜੀ ਕਿਉਂ ਨਹੀਂ ਪਾਣੀ ਜਾਊਗਾ? ਕਹਿੰਦੇ ਪਹਿਲਾਂ ਹੀ ਸਾਡਾ ਪਾਣੀ ਬਹੁਤ ਚਲਾ ਗਿਆ, ਅਸੀਂ ਹੋਰ ਪਾਣੀ ਨਹੀਂ ਜਾਣ ਦੇਣਾ। ਹੁਣ ਪਹਿਲਾਂ ਹੀ ਸਾਡਾ ਪਾਣੀ ਚਲਾ ਗਿਆ ਦਾ ਮਤਲਬ ਕੀ ਆ? ਤੁਹਾਨੂੰ ਇੰਨਾ ਤਾਂ ਪਤਾ ਹੋਊਗਾ ਕਿ ਜੋ ਸਤਲੁਜ ਤੇ ਬਿਆਸ ਦਾ ਪਾਣੀ ਹੈਗਾ ਆ, ਖਾਸ ਕਰ ਸਤਲੁਜ ਦਰਿਆ ਦੀ ਗੱਲ ਕਰ ਲਈਏ, ਉਹ ਪਾਣੀ ਨਹਿਰਾਂ ਰਾਹੀਂ ਹਰਿਆਣੇ ਨੂੰ ਵੀ ਜਾਂਦਾ ਆ, ਕੁਝ ਹਿੱਸਾ ਦਿੱਲੀ ਨੂੰ ਵੀ ਜਾਂਦਾ ਤੇ ਕੁਝ ਹਿੱਸਾ ਰਾਜਸਥਾਨ ਨੂੰ ਵੀ ਜਾਂਦਾ ਆ। ਇਹਦੇ ਪਿੱਛੇ ਬਹੁਤ ਲੰਬਾ ਸੰਘਰਸ਼ ਵੀ ਰਿਹਾ ਆ, ਇਹਦੇ ਪਿੱਛੇ ਬਹੁਤ ਸਾਰੇ ਐਗਰੀਮੈਂਟ ਵੀ ਹੋ ਚੁੱਕੇ ਨੇ ਪੁਰਾਣੇ। ਆਪਾਂ ਜ਼ਿਆਦਾ ਇਤਿਹਾਸ ਦੇ ਵਿੱਚ ਨਹੀਂ ਜਾਵਾਂਗੇ। ਜੇ ਮੈਂ ਅੱਜ ਦੀ ਗੱਲ ਕਰਾਂ, ਜਿੰਨਾ ਵੀ ਪਾਣੀ ਅਸੀਂ ਐਸਟੀਮੇਟ ਲਾਇਆ ਵੀ ਸਾਡਾ ਜਿਹੜਾ ਟੋਟਲ ਇਹ ਏਰੀਆ ਹੈਗਾ ਆ, ਜਿਹੜਾ ਇਹਦੇ ਵਿੱਚ ਪਾਣੀ ਸਾਨੂੰ ਦੇਖਣ ਨੂੰ ਮਿਲਦਾ, ਭਾਖੜਾ ਮੈਨੇਜਮੈਂਟ ਬੋਰਡ ਇਹ ਕੰਟਰੋਲ ਕਰਦਾ ਲਗਭਗ ਗਿਆਰਾਂ ਪੁਆਇੰਟ ਅੱਠ ਨੌ ਸੱਤ ਮਿਲੀਅਨ ਏਕੜ ਫਿੱਟ ਪਾਣੀ। ਇਹਦਾ ਮਤਲਬ ਕੀ ਹੈ? ਇੱਕ ਏਕੜ ਫਿੱਟ ਪਾਣੀ ਦਾ ਮਤਲਬ ਹੁੰਦਾ ਆ ਵੀ ਇੱਕ ਖੇਤ ਦੇ ਵਿੱਚ ਇੱਕ ਫੁੱਟ ਪਾਣੀ ਭਰਦੀ ਇੱਦਾਂ, ਠੀਕ ਹੈ। ਸੋ ਇੱਦਾਂ ਇੱਕ ਮਿਲੀਅਨ ਦੇ ਵਿੱਚ ਯਾਨੀ ਕਿ ਦਸ ਲੱਖ ਖੇਤਾਂ ਵਿੱਚ ਅਸੀਂ ਇੱਕ ਇੱਕ ਫੁੱਟ ਪਾਣੀ ਭਰ ਦਈਏ। ਤੇ ਜੇ ਹੁਣ ਇੱਥੇ ਕਿੰਨਾ ਗਿਆ, ਗਿਆਰਾਂ, ਲਗਭਗ ਬਾਰਾਂ ਮਿਲੀਅਨ, ਯਾਨੀ ਕਿ ਇੱਕ ਸੌ ਵੀਹ ਕਰੋੜ ਖੇਤ, ਸੋਚੋ ਕਿੰਨੇ ਹੋਣਗੇ, ਇੱਕ ਸੌ ਵੀਹ ਕਰੋੜ ਖੇਤ, ਉਹਨਾਂ ਵਿੱਚ ਜੇ ਇੱਕ ਇੱਕ ਫੁੱਟ ਪਾਣੀ ਖੜਾ ਹੋਵੇ ਤੇ ਇੰਨਾ ਪਾਣੀ ਇਸ ਤੇ ਜਮ੍ਹਾਂ ਜੀ ਭਾਖੜੇ ਡੈਮ ਦੇ ਵਿੱਚ। ਹੁਣ ਇਸ ਪਾਣੀ ਨੂੰ ਵੰਡਿਆ ਗਿਆ, ਜਮ੍ਹਾਂ ਕਿੱਥੋਂ, ਮਤਲਬ ਮੀਂਹ ਰਾਹੀਂ ਆ ਗਿਆ ਜਾਂ ਕਹਿ ਲਓ ਜੀ ਜਿਹੜਾ ਗਲੇਸ਼ੀਅਰ ਪਿਘਲ ਕੇ ਆ ਗਿਆ, ਸੋ ਇੰਨਾ ਪਾਣੀ ਆ ਗਿਆ। ਕਹਿੰਦੇ ਇਹਨੂੰ ਵੰਡ ਦਿੱਤਾ ਗਿਆ। ਪੰਜ ਪੁਆਇੰਟ ਪੰਜ ਮਿਲੀਅਨ ਹੈਕਟੇਅਰ ਫਿੱਟ ਜਿਹੜਾ ਐਮ ਐਫ ਆਪਾਂ ਇਹਨੂੰ ਕਹਾਂਗੇ, ਸੋ ਇੰਨਾ ਪਾਣੀ ਪੰਜਾਬ ਨੂੰ ਮਿਲ ਗਿਆ, ਹਰਿਆਣੇ ਨੂੰ ਦੋ ਪੁਆਇੰਟ ਨੌ ਲਗਭਗ ਤਿੰਨ ਐਮ ਐਫ ਮਿਲ ਗਿਆ ਤੇ ਰਾਜਸਥਾਨ ਨੂੰ ਲਗਭਗ ਸਾਢੇ ਤਿੰਨ ਐਮ ਐਫ ਪਾਣੀ ਜਿਹੜਾ ਉਹ ਦਿੱਤਾ ਗਿਆ। ਜੇ ਆਪਾਂ ਟੋਟਲ ਡਿਵੀਜ਼ਨ ਦੀ ਗੱਲ ਕਰੀਏ ਤਾਂ ਪੰਜਾਬ ਦੇ ਕੋਲੇ ਲਗਭਗ ਛਿਆਲੀ ਪਰਸੈਂਟ ਪਾਣੀ ਹੈ ਟੋਟਲ ਪਾਣੀ ਦੇ ਵਿੱਚੋਂ, ਪੱਚੀ ਪਰਸੈਂਟ ਹਰਿਆਣੇ ਕੋਲ ਤੇ ਲਗਭਗ ਅਠਾਈ ਪਰਸੈਂਟ ਇਹ ਮਿਲਦਾ ਜੀ ਰਾਜਸਥਾਨ ਨੂੰ। ਹੁਣ ਇਹ ਪਾਣੀ ਵੰਡਿਆ ਹੋਇਆ, ਹੁਣ ਇਹ ਪਾਣੀ ਜਿਹੜੇ ਜਿਹੜੇ ਏਰੀਏ ਨੂੰ ਜਿੰਨਾ ਜਾਣਾ, ਇਹ ਐਮ ਜਿਹੜਾ ਬੀਬੀਐਮ ਉਹਦੀ ਡਿਊਟੀ ਆ ਕਿ ਭਾਈ ਬੀਬੀਐਮਬੀ ਦੀ ਡਿਊਟੀ ਆ ਵੀ ਤੂੰ ਇਹ ਪਾਣੀ ਪ੍ਰੋਪਰ ਡਿਵੀਜ਼ਨ ਦੇ ਰੂਪ ਦੇ ਵਿੱਚ ਬਾਕੀ ਸਟੇਟਾਂ ਨੂੰ ਵੰਡਣਾ ਆ ਤੇ ਪੰਜਾਬ ਦਾ ਪਾਣੀ ਪੰਜਾਬ 'ਚ ਰਹਿਣਾ। ਹੁਣ ਇਹ ਪਾਣੀ ਕਰਦੇ ਕੀ ਆ ਇਹ ਲੋਕ? ਜਦੋਂ ਇਹ ਪਾਣੀ ਰਾਜਸਥਾਨ 'ਚ ਜਾਂਦਾ ਆ ਬਾਈ, ਉਹ ਪੀਂਦੇ ਵੀ ਆ, ਖੇਤੀ ਵੀ ਕਰਦੇ ਆ। ਜਦੋਂ ਇਹ ਪਾਣੀ ਹਰਿਆਣੇ 'ਚ ਜਾਂਦਾ ਆ, ਉਹ ਵੀ ਇਸ ਪਾਣੀ ਨੂੰ ਪੀਂਦੇ ਆ ਤੇ ਖੇਤੀ ਕਰਦੇ ਆ। ਅਕਸਰ ਸ਼ਹਿਰਾਂ ਵਿੱਚ ਜਿਹੜਾ ਪਾਣੀ ਜਾਂਦਾ, ਉਹ ਇਹੀ ਜਾਂਦਾ। ਪੰਜਾਬ ਵਾਲੇ ਵੀ ਕੀ ਕਰਦੇ ਆ? ਪੰਜਾਬ ਦੇ ਬਹੁਤ ਸਾਰੇ ਏਰੀਏ ਜਿੱਥੇ ਪਾਣੀ ਪੀਣ ਲਈ ਵੀ ਵਰਤਿਆ ਜਾਂਦਾ ਇਹ ਵਾਲਾ ਨਹਿਰਾਂ ਵਾਲਾ, ਤੇ ਜ਼ਿਆਦਾ ਕਹਿ ਲਓ ਪਾਣੀ ਇਹ ਖੇਤੀ ਲਈ ਵੀ ਵਰਤਿਆ ਜਾਂਦਾ। ਲੇਕਿਨ ਜੇ ਮੈਂ ਪਿਛਲੇ ਦੋ ਤਿੰਨ ਸਾਲਾਂ ਨੂੰ ਹਟਾ ਦੇਵਾਂ, ਜ਼ਿਆਦਾਤਰ ਅਸੀਂ ਪਾਣੀ ਖੇਤੀ ਦੇ ਲਈ ਧਰਤੀ ਹੇਠਲਾ ਯੂਜ਼ ਕਰਦੇ ਹਾਂ। ਹੁਣ ਹਰਿਆਣੇ ਵਿੱਚ ਧਰਤੀ ਹੇਠਲਾ ਪਾਣੀ ਪਹਿਲਾਂ ਸੀਗਾ ਬਹੁਤ ਜ਼ਿਆਦਾ, ਪਰ ਫਿਰ ਘਟ ਗਿਆ, ਹੌਲੀ ਹੌਲੀ ਕੱਢ ਲਿਆ ਕਿਸਾਨਾਂ ਨੇ, ਮੁੱਕ ਗਿਆ। ਤੇ ਤਾਂ ਪਿਛਲੇ ਪੰਜ ਸੱਤ ਦਸ ਸਾਲਾਂ ਤੋਂ ਹਰਿਆਣੇ ਵਿੱਚ ਜ਼ਿਆਦਾ ਪਾਣੀ ਨਹਿਰਾਂ ਦਾ ਵਰਤਿਆ ਜਾਂਦਾ। ਰਾਜਸਥਾਨ 'ਚ ਤਾਂ ਪਹਿਲਾਂ ਹੀ ਹੈ ਨਹੀਂ ਸੀਗਾ। ਸੋ ਪੰਜਾਬ ਦੇ ਵਿੱਚ ਹਜੇ ਥੋੜ੍ਹਾ ਬਹੁਤ ਥੱਲੇ ਪਾਣੀ ਬਚਿਆ, ਜਦੋਂ ਮੁੱਕ ਗਿਆ ਫਿਰ ਸਾਨੂੰ ਟੈਨਸ਼ਨ ਪਊਗੀ। ਹਜੇ ਅਸੀਂ ਪਰਵਾਹ ਨਹੀਂ ਕਰਦੇ ਧਰਤੀ ਹੇਠੋਂ ਪਾਣੀ ਕੱਢਣ ਦੀ। ਤਾਂ ਕਰਕੇ ਹਰਿਆਣਾ ਕਹਿੰਦਾ ਵੀ ਸਾਡੀ ਤਾਂ ਭਾਈ ਪਾਣੀ ਦੀ ਲਾਗਤ ਹੀ ਬਹੁਤ ਆ, ਤੇ ਪੰਜਾਬ ਸਾਰਾ ਪਾਣੀ ਵਰਤਦਾ ਨਹੀਂ ਸੀਗਾ। ਸੋ ਪਹਿਲਾਂ ਕੀ ਹੁੰਦਾ ਸੀਗਾ, ਅਸੀਂ ਪਾਣੀ ਦੇਈ ਜਾਂਦੇ ਸੀਗੇ ਹਰਿਆਣੇ ਤੇ ਰਾਜਸਥਾਨ ਨੂੰ ਵੱਧ, ਜਿੰਨਾ ਉਹਨਾਂ ਦਾ ਬਣਦਾ ਉਦੋਂ ਵੱਧ ਦਿੰਦੇ ਸੀਗੇ ਵੀ ਕੋਈ ਚੱਕਰ ਨਹੀਂ। ਬੀਬੀਐਮਬੀ ਸੀਗਾ ਉੱਤੇ ਬੈਠਾ, ਉਹ ਕਹਿੰਦਾ ਅੱਛਾ ਤੁਹਾਨੂੰ ਲੋੜ ਆ ਚੱਕੋ ਭਾਈ। ਸਾਡੇ ਵਾਲਿਆਂ ਨੂੰ ਲੋੜ ਨਹੀਂ ਸੀ ਹੁੰਦੀ ਕਿਉਂਕਿ ਸਾਡੇ ਨਹਿਰੀ ਸਿਸਟਮ ਇੰਨਾ ਵਧੀਆ ਨਹੀਂ ਸੀ ਹੁੰਦਾ। ਹੁਣ ਇਹ ਪਾਣੀ ਵੰਡਿਆ ਕਿੱਦਾਂ ਆ? ਜਿਵੇਂ ਆਪਾਂ ਕਹਿੰਦੇ ਆ ਇੱਕ ਸਾਲ, ਸਾਡਾ ਸਾਲ ਜਨਵਰੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਦਾ ਹੁੰਦਾ ਆ। ਜੇ ਫਾਈਨੈਂਸ਼ੀਅਲ ਈਅਰ ਦੀ ਗੱਲ ਕਰ ਲਈਏ, ਆਪਾਂ ਕਹਿੰਦੇ ਇਕੱਤੀ ਮਾਰਚ ਤੋਂ ਇੱਕ ਅਪ੍ਰੈਲ। ਜੇ ਆਪਾਂ ਇਹਦੀ ਗੱਲ ਕਰ ਲਈਏ, ਇੱਕੀ ਮਈ ਤੋਂ ਇੱਕੀ ਮਈ ਚੱਲਦਾ। ਹੁਣ ਕੀ ਚੱਲਦਾ ਸਾਡੇ ਕੋਲੇ? ਮਈ ਚੱਲਦਾ। ਸਰ ਅੱਜ ਕਿੰਨੀ ਤਰੀਕ? ਅੱਜ ਮੇਰੇ ਕੋਲ ਤਿੰਨ ਚਾਰ ਤਰੀਕ, ਤਿੰਨ ਤਰੀਕ ਹੈ, ਚਾਰ ਤਰੀਕ ਹੈ ਨਾ? ਹਾਂਜੀ ਚਾਰ ਤਰੀਕ ਆ। ਸੋ ਚਾਰ ਮਈ ਆ, ਯਾਨੀ ਕਿ ਇੱਕੀ ਮਈ ਤੱਕ ਦਾ ਪਾਣੀ ਜਿਹੜਾ ਸੀਗਾ ਉਹ ਵੰਡਿਆ ਗਿਆ। ਪਰ ਅੱਜ ਤੱਕ ਦੀ ਜੇ ਗੱਲ ਕਰ ਲਈਏ ਆਪਾਂ, ਜਾਂ ਅੱਜ ਤੋਂ ਜਦੋਂ ਰੌਲਾ ਸ਼ੁਰੂ ਹੋਇਆ ਆ ਉਦੋਂ ਤੱਕ ਹਰਿਆਣੇ ਨੇ ਆਪਣਾ ਪਾਣੀ ਵਰਤ ਲਿਆ। ਉਹਨੂੰ ਮਿਲਣਾ ਕਿੰਨਾ ਸੀਗਾ? ਇੱਕੀ ਪੁਆਇੰਟ ਅਠਾਨਵੇਂ ਐਮ ਐਫ। ਹਰਿਆਣੇ ਨੇ ਵਰਤ ਕਿੰਨਾ ਲਿਆ? ਤਿੰਨ ਪੁਆਇੰਟ ਇੱਕ ਇੱਕ ਐਮ ਐਫ। ਯਾਨੀ ਕਿ ਜਿੰਨੀ ਉਹਨੂੰ ਦਿਆ ਗਿਆ ਸੀਗਾ ਪਾਣੀ, ਉਦੋਂ ਵੱਧ ਵਰਤ ਲਿਆ। ਮੰਨ ਲਓ ਹਰਿਆਣੇ ਨੂੰ ਸੌ ਲੀਟਰ ਪਾਣੀ ਮਿਲਣਾ ਸੀਗਾ, ਉਹਨੇ ਇੱਕ ਸੌ ਚਾਰ ਲੀਟਰ ਵਰਤ ਲਿਆ। ਪੰਜਾਬ ਨੂੰ ਸੌ ਲੀਟਰ ਪਾਣੀ ਮਿਲਣਾ ਸੀਗਾ, ਪੰਜਾਬ ਨੇ ਜੇ ਨੱਬੇ ਲੀਟਰ ਹੀ ਵਰਤਿਆ, ਪੰਜਾਬ ਕੋਲੇ ਦਸ ਲੀਟਰ ਪਾਣੀ ਹੈਗਾ ਆ। ਰਾਜਸਥਾਨ ਨੂੰ ਮੰਨ ਲਓ ਜਿੰਨਾ ਪਾਣੀ ਮਿਲਣਾ ਸੀਗਾ, ਸੌ ਲੀਟਰ ਮਿਲਣਾ ਸੀ, ਰਾਜਸਥਾਨ ਨੇ ਇੱਕ ਸੌ ਦਸ ਲੀਟਰ ਪਾਣੀ ਵਰਤ ਲਿਆ। ਉਹ ਜਿਹੜਾ ਉਤਲਾ ਪਾਣੀ ਵਰਤਿਆ ਗਿਆ ਉਹ ਕਿੱਥੋਂ ਗਿਆ ਸਰ ਜੀ? ਉਹ ਪੰਜਾਬ ਦਾ ਪਾਣੀ ਹੁਣ ਤੱਕ ਦੇ ਦਿੱਤਾ। ਫਿਰ ਕਹਿੰਦੇ ਹੋਰ ਪਾਣੀ ਦੇਣਾ। ਜਦੋਂ ਸਾਡੇ ਕੋਲੇ ਖਬਰ ਆਈ ਤਾਂ ਸਾਡੇ ਮੁੱਖ ਮੰਤਰੀ ਗਏ, ਕਹਿੰਦੇ ਹਾਂ ਭਾਈ ਦੱਸੋ ਕਿੱਥੇ ਦੇਣਾ ਪਾਣੀ? ਕਹਿੰਦੇ ਜੀ ਹਰਿਆਣੇ ਨੂੰ ਦੇਣਾ। ਕਹਿੰਦੇ ਹਿਸਾਬ ਕਿਤਾਬ ਦਿਓ ਸਾਨੂੰ ਕਿਹੜਾ ਇਹਨਾਂ ਦਾ ਪਾਣੀ ਹੋਇਆ ਕਿੰਨਾ ਕਾ। ਜਦੋਂ ਹਿਸਾਬ ਕਿਤਾਬ ਲਾਇਆ, ਪਤਾ ਲੱਗਾ ਵੀ ਉਹ ਤਾਂ ਪਹਿਲਾਂ ਹੀ ਜ਼ਿਆਦਾ ਪਾਣੀ ਵਰਤ ਚੁੱਕੇ ਆ। ਸੋ ਫਿਰ ਜਦੋਂ ਹੁਣ ਦੁਬਾਰਾ ਆਰਡਰ ਆਇਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕਿ ਅਸੀਂ ਹਰਿਆਣੇ ਨੂੰ ਹੋਰ ਪਚਾਸੀ ਸੌ ਕਿਊਸਿਕ ਪਾਣੀ ਦੇਣਾ, ਸਾਡੇ ਵਾਲੇ ਕਹਿੰਦੇ ਨਾ ਭਾਈ ਹੁਣ ਨਹੀਂ ਦੇਣਾ, ਅਸੀਂ ਤਾਂ ਆਲਰੇਡੀ ਪਹਿਲਾਂ ਹੀ ਇਹਨਾਂ ਨੂੰ ਚਾਰ ਹਜ਼ਾਰ ਪੰਤਾਲੀ ਸੌ ਕਿਊਸਿਕ ਪਾਣੀ ਦੇ ਚੁੱਕੇ ਹਾਂ।
ਵੱਧ ਦੇ ਚੁੱਕੇ ਆ ਜਿੰਨਾ ਇਹਨਾਂ ਦਾ ਬਣਦਾ ਸੀਗਾ। ਕਹਿੰਦੇ ਜੀ ਉਹਨਾਂ ਨੂੰ ਲੋੜ ਆ ਪਾਣੀ ਦੀ। ਕਹਿੰਦੇ ਅਸੀਂ ਵੀ, ਸਾਨੂੰ ਵੀ ਤਾਂ ਲੋੜ ਹੈਗੀ ਆ, ਸਾਡੇ ਕੋਲ ਕਿਹੜਾ ਪਾਣੀ ਵਾਧੂ ਆ ਜੀ, ਹੈ ਨਾ? ਫਿਰ ਇਸ ਚੀਜ਼ ਤੇ ਸਿਆਸਤ ਕਿੱਥੇ ਆਈ? ਜਦੋਂ ਹਰਿਆਣੇ ਦੇ ਮੁੱਖ ਮੰਤਰੀ ਨੇ ਬਿਆਨ ਦੇ ਦਿੱਤਾ ਵੀ ਲੈ ਭਾਈ ਪੰਜਾਬ ਤਾਂ ਨਾ ਇਹ ਪਾਣੀ ਪਾਕਿਸਤਾਨ ਨੂੰ ਦੇਣ ਨੂੰ ਫਿਰਦਾ। ਦੱਸੋ, ਇੱਥੋਂ ਪਤਾ ਲੱਗਦਾ ਵੀ ਇਹ ਸਿਆਸਤ ਕਰਦੇ ਆ। ਦੇਖੋ, ਜੈਨੂਅਨ ਸਮੱਸਿਆ ਹੈ ਪਾਣੀ ਦੀ, ਆਪਾਂ ਸਮਝਦੇ ਹਾਂ, ਪਰ ਉਹ ਪਾਣੀ ਨੂੰ ਪਹਿਲਾਂ ਸਾਨੂੰ ਤਰੀਕੇ ਨਾਲ ਵਰਤਣ ਦੀ ਲੋੜ ਸੀਗੀ, ਅਸੀਂ ਤਰੀਕੇ ਨਾਲ ਨਹੀਂ ਵਰਤਿਆ, ਤਾਂ ਕਰਕੇ ਪਾਣੀ ਸਾਡੇ ਕੋਲ ਜਿਹੜਾ ਉਹ ਅਸੀਂ ਵੱਧ ਯੂਜ਼ ਕਰ ਲਿਆ। ਫਿਰ ਮੀਟਿੰਗ ਬੁਲਾਈ ਬੀਬੀਐਮਬੀ ਨੇ, ਕਹਿੰਦੇ ਮਾਨ ਸਾਹਿਬ ਆਓ ਇੱਕ ਵਾਰ ਬੈਠ ਕੇ ਗੱਲ ਕਰਦੇ ਆ ਯਾਰ, ਪਾਣੀ ਦੀ ਲੋੜ ਆ ਹਰਿਆਣੇ ਨੂੰ। ਆਪਣੇ ਵਾਲੇ ਕਹਿੰਦੇ ਨਾ ਭਾਈ ਅਸੀਂ ਨਹੀਂ ਜਾਂਦੇ। ਪੰਜਾਬ ਦੇ ਮੁੱਖ ਮੰਤਰੀ ਨੇ ਜਿੰਨੀਆਂ ਵੀ ਪਾਰਟੀਆਂ ਸੀਗੀਆਂ ਪੰਜਾਬ ਦੀਆਂ ਸਾਰੀਆਂ ਇਕੱਠੀਆਂ ਬਿਠਾ ਲਈਆਂ, ਕਹਿੰਦੇ ਦੱਸੋ ਤੁਹਾਡਾ ਇੱਥੇ ਉੱਤੇ ਸਟੈਂਡ ਕੀ ਆ ਪਾਣੀ ਦੇ ਉੱਤੇ। ਸਾਰੇ ਕਹਿੰਦੇ ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲੂਗਾ। ਕਹਿੰਦੇ ਤੁਹਾਡੇ ਕੋਲ ਦਸ ਲੀਟਰ ਐਕਸਟਰਾ ਆ, ਮੈਂ ਸਿੰਪਲ ਭਾਸ਼ਾ ਵਿੱਚ ਦੱਸ ਰਿਹਾ ਵੀ ਤੁਹਾਡੇ ਕੋਲ ਤਾਂ ਜੀ ਦਸ ਲੀਟਰ ਐਕਸਟਰਾ, ਕਿਉਂਕਿ ਦਸ ਪਰਸੈਂਟ ਹਜੇ ਪੰਜਾਬ ਦਾ ਪਾਣੀ ਪਿਆ ਵਰਤਣ ਵਾਲਾ, ਤੁਹਾਡੇ ਕੋਲ ਤਾਂ ਕਹਿੰਦੇ ਪਿਆ ਸਾਨੂੰ ਦੇ ਦਿਓ। ਉਹ ਕਹਿੰਦੇ ਨਾ ਭਾਈ। ਮਾਨ ਸਾਹਿਬ ਕਹਿੰਦੇ ਆਉਣ ਵਾਲੇ ਦਿਨਾਂ ਵਿੱਚ, ਕਹਿੰਦੇ ਦੇਖੋ ਤੁਸੀਂ ਤਾਂ ਪਹਿਲਾਂ ਹੀ ਸਾਡਾ ਪੱਦ ਵੱਧ ਪਾਣੀ ਲੈ ਲਿਆ, ਸਾਡੇ ਕੋਲ ਆਲਰੇਡੀ ਤੁਸੀਂ ਜ਼ਿਆਦਾ ਪਾਣੀ ਲੈ ਚੁੱਕੇ ਆ, ਪਰ ਹੁਣ ਕਹਿੰਦੇ ਸਾਡੇ ਕੋਲੇ ਆਉਣ ਵਾਲੇ ਦਿਨਾਂ ਵਿੱਚ ਝੋਨੇ ਦੀ ਖੇਤੀ ਹੋਣੀ ਆ, ਅਸੀਂ ਇੱਥੇ ਪਾਣੀ ਦੇਣਾ। ਤੇ ਹਰਿਆਣਾ ਸਰਕਾਰ ਕਹਿੰਦੀ ਨਾ ਨਾ, ਤੁਸੀਂ ਅੱਗੇ ਕਦੋਂ ਪਾਣੀ ਵਰਤਿਆ ਜੀ? ਕਹਿੰਦੇ ਅਸੀਂ ਪਿਛਲੀ ਵਾਰ ਤੁਹਾਡੇ ਕੋਲੋਂ ਇਹਨਾਂ ਦਿਨਾਂ ਵਿੱਚ ਵੱਧ ਪਾਣੀ ਲਿਆ ਸੀਗਾ, ਉਦੋਂ ਪਿਛਲੀ ਵਾਰ ਵੀ ਵੱਧ ਪਾਣੀ ਲਿਆ ਸੀਗਾ, ਐਤਕੀਂ ਵੀ ਦੇ ਦਿਓ। ਤੇ ਪੰਜਾਬ ਸਰਕਾਰ ਕਹਿੰਦੀ ਭਾਈ ਪਿਛਲੀ ਵਾਰ ਅਸੀਂ ਪਾਣੀ ਦੇ ਦਿੱਤਾ, ਪਿਛਲੀ ਵਾਰ ਸਾਡੇ ਕੋਲ ਵਾਧੂ ਸੀਗਾ, ਐਤਕੀਂ ਵਾਧੂ ਨਹੀਂ ਹੈਗਾ। ਹਰਿਆਣਾ ਸਰਕਾਰ ਕਹਿੰਦੀ ਕਿਉਂ ਨਹੀਂ ਹੈਗਾ ਵਾਧੂ, ਦੱਸੋ। ਕਹਿੰਦੇ ਦੇਖੋ ਜਿਹੜਾ ਪੰਜਾਬ ਦੇ ਕੋਲੇ ਪਾਣੀ ਸੀਗਾ ਪੰਜ ਪੁਆਇੰਟ ਪੰਜ ਐਮ ਏ ਐਫ, ਜਾਣੀ ਜਿਹਨੂੰ ਮੈਂ ਸਿੰਪਲ ਭਾਸ਼ਾ ਵਿੱਚ ਕਹਿ ਦੇਵਾਂ, ਮੰਨ ਲਓ ਪੰਜਾਬ ਦੇ ਕੋਲੇ ਸੌ ਲੀਟਰ ਪਾਣੀ ਸੀਗਾ, ਪਹਿਲਾਂ ਪੰਜਾਬ ਆਪਣੇ ਸੌ ਲੀਟਰ ਦੇ ਵਿੱਚੋਂ ਸੱਤਰ ਅੱਸੀ ਲੀਟਰ ਵਰਤਦਾ ਸੀਗਾ, ਬਾਕੀ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਦੇ ਦਿੰਦਾ ਸੀਗਾ। ਸੋਚਣ ਵਾਲੀ ਗੱਲ, ਅਸੀਂ ਕਿਉਂ ਨਹੀਂ ਸੀ ਵਰਤਦੇ? ਕਿਉਂਕਿ ਸਾਡੇ ਵਾਲੇ ਫਿਰ ਵੀ ਧਰਤੀ ਹੇਠੋਂ ਪਾਣੀ ਕੱਢਦੇ ਸੀਗੇ, ਸਾਡੇ ਕੋਲੇ ਨਹਿਰਾਂ ਨਹੀਂ ਸੀ ਹੈਗੀਆਂ। ਪਰ ਮਾਨ ਸਰਕਾਰ ਕਹਿੰਦੀ ਅਸੀਂ ਪਿਛਲੇ ਦੋ ਸਾਲਾਂ ਵਿੱਚ ਨਹਿਰਾਂ ਵੱਧ ਬਣਾਈਆਂ ਆ, ਤੇ ਅਸੀਂ ਪਿਛਲੇ ਸਾਲ ਜਿਹੜਾ ਸਾਲ ਲੰਘ ਗਿਆ ਆ ਉਦੋਂ ਵੀ ਜੇ ਮੈਂ ਸੌ ਲੀਟਰ ਦੇ ਹਿਸਾਬ ਨਾਲ ਲਾਵਾਂ ਤਾਂ ਅਸੀਂ ਛਿਆਸੀ ਪਰਸੈਂਟ ਪਾਣੀ ਵਰਤਿਆ ਆਪਣਾ, ਯਾਨੀ ਕਿ ਸੌ ਲੀਟਰ ਦੇ ਵਿੱਚੋਂ ਛਿਆਸੀ ਲੀਟਰ ਸੀ ਕਹਿੰਦੇ ਵਰਤ ਲਿਆ ਸੀਗਾ। ਸਾਡਾ ਸੋਲਾਂ ਕੁ ਲੀਟਰ ਹੀ ਵਧਿਆ ਸੀਗਾ, ਚੌਦਾਂ ਕੁ ਲੀਟਰ ਹੀ। ਤੇ ਐਤਕੀਂ ਹੁਣ ਤੱਕ ਹਜੇ ਵੀਹ ਦਿਨ ਪਏ ਆ, ਵੀਹ ਬਾਈ ਦਿਨ, ਪੱਚੀ ਦਿਨ ਇਸ ਸਾਲ ਦੇ ਖਤਮ ਹੋਣ ਦੇ, ਇੱਕੀ ਮਈ ਤੋਂ ਇੱਕੀ ਮਈ ਵਾਲਾ ਜਿਹੜਾ ਸਾਈਕਲ ਖਤਮ ਹੋਣ ਦੇ, ਅਸੀਂ ਨੱਬੇ ਲੀਟਰ ਪਾਣੀ ਵਰਤ ਲਿਆ ਹੈ। ਤੇ ਅੱਗੇ ਝੋਨਾ ਲੱਗਣਾ ਬਾਈ, ਤੇ ਹੁਣ ਸਾਡੇ ਕੋਲੇ ਨਹਿਰਾਂ ਹੈਗੀਆਂ ਆ, ਅਸੀਂ ਉਹਨਾਂ ਨਹਿਰਾਂ ਰਾਹੀਂ ਖੇਤਾਂ ਤੱਕ ਪਾਣੀ ਪਹੁੰਚਾਵਾਂਗੇ ਤਾਂ ਕਿ ਸਾਡੇ ਖੇਤਾਂ ਦੇ ਵਿੱਚ ਪਾਣੀ ਪਹੁੰਚੂਗਾ ਤੇ ਲੋਕੀ ਧਰਤੀ ਹੇਠਲਾ ਪਾਣੀ ਘੱਟ ਕੱਢਣਗੇ। ਸੋ ਇਸ ਗੱਲ ਦੇ ਉੱਤੇ ਸਰਕਾਰ ਸਟੈਂਡ ਲੈ ਗਈ, ਕਹਿੰਦੇ ਨਾ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇੱਕ ਵੀ ਬੂੰਦ ਤੁਹਾਨੂੰ ਪਾਣੀ ਦੀ ਦੇ ਦਈਏ, ਤੁਸੀਂ ਪਹਿਲਾਂ ਹੀ ਵੱਧ ਵਰਤ ਲਿਆ। ਫਿਰ ਉਹ ਇਮੋਸ਼ਨਲ ਕਾਰਡ ਖੇਡਣ ਲੱਗ ਪਏ, ਤੁਸੀਂ ਤਾਂ ਭਾਈ ਕਨ੍ਹਈਆ ਜੀ ਦੀ ਧਰਤੀ ਤੋਂ ਆ। ਕਹਿੰਦੇ ਹੈਗੇ ਆ ਭਾਈ ਕਨ੍ਹਈਆ ਜੀ ਦੀ ਧਰਤੀ ਦੇ ਉੱਤੋਂ, ਤਾਂ ਹੀ ਅਸੀਂ ਆਲਰੇਡੀ ਪਹਿਲਾਂ ਪੰਤਾਲੀ ਸੌ ਕਿਊਸਿਕ, ਚਾਰ ਹਜ਼ਾਰ ਕਿਊਸਿਕ ਵੱਧ ਦੇ ਚੁੱਕੇ ਹਾਂ ਤੁਹਾਨੂੰ ਪਾਣੀ। ਸੌ ਲੀਟਰ ਦੀ ਬਜਾਏ ਇੱਕ ਸੌ ਚਾਰ ਲੀਟਰ ਦੇ ਚੁੱਕੇ ਹਾਂ, ਤਾਂ ਹੀ ਦੇ ਚੁੱਕੇ ਹਾਂ, ਅਸੀਂ ਹਿਸਾਬ ਕਿਤਾਬ ਹੀ ਨਹੀਂ ਰੱਖਿਆ। ਹਾਂ ਬਾਹਲੀ ਗੱਲ ਆ, ਮਾਨ ਸਾਹਿਬ ਕਹਿੰਦੇ ਵੀ ਥੋੜ੍ਹਾ ਬਹੁਤ ਹੋਰ ਤੁਹਾਨੂੰ ਪਾਣੀ ਦੇ ਦਾਂਗੇ ਪੀਣ ਦੇ ਲਈ, ਲੋਕੀ ਤਿਹਾਏ ਨਹੀਂ ਰਹਿਣੇ ਚਾਹੀਦੇ, ਅਸੀਂ ਤਾਂ ਪਿੰਡਾਂ 'ਚ ਛਬੀਲਾਂ ਲਾ ਦਿੰਦੇ ਹਾਂ, ਇਹ ਕਿਹੜੀ ਗੱਲ ਆ ਜੀ। ਹੁਣ ਇਹ ਜ਼ਿਆਦਾ ਵੱਡਾ ਸਟੈਂਡ ਅਸੀਂ ਕਿਉਂ ਲੈ ਲਿਆ?
ਐਡਾ ਸਟੈਂਡ ਮਾਨ ਸਰਕਾਰ ਦਾ ਜਾਂ ਪੰਜਾਬ ਸਰਕਾਰ ਜਿਹੜਾ ਹੌਲੀ ਹੌਲੀ ਨਹਿਰਾਂ ਬਣਾ ਰਿਹਾ, ਉਹਦਾ ਕਾਰਨ ਕੀ ਆ? ਕਿਉਂਕਿ ਪਿਛਲੇ ਦੋ ਚਾਰ ਪੰਜ ਸਾਲਾਂ ਤੋਂ ਲਗਾਤਾਰ ਰਿਪੋਰਟਾਂ ਆ ਰਹੀਆਂ ਨੇ ਕਿ ਪੰਜਾਬ ਦਾ ਗਰਾਊਂਡ ਹੇਠਲਾ ਪਾਣੀ ਖਤਮ ਹੁੰਦਾ ਜਾ ਰਿਹਾ। ਜਿਹੜਾ ਪਾਣੀ ਰਹਿ ਵੀ ਗਿਆ, ਉਹ ਬਹੁਤ ਜ਼ਿਆਦਾ ਜ਼ਹਿਰੀਲਾ ਹੋ ਚੁੱਕਾ ਆ। ਉਹਦੇ ਵਿੱਚੋਂ ਜ਼ਿਆਦਾ ਡੂੰਘਾ ਪਾਣੀ ਜਾਣ ਦੇ ਕਰਕੇ ਜਿਹੜੀਆਂ ਥੱਲੇ ਚੱਟਾਨਾਂ, ਉਹਨਾਂ ਵਿੱਚ ਬਹੁਤ ਸਾਰੇ ਕੈਮੀਕਲ ਹੁੰਦੇ ਆ, ਉਹ ਕੈਮੀਕਲ ਮਿਕਸ ਹੋ ਰਹੇ ਆ। ਜਾਂ ਤਾਂ ਸਾਡੇ ਕੋਲੇ ਪਾਣੀ ਧਰਤੀ ਹੇਠਲਾ ਰਿਹਾ ਹੀ ਨਹੀਂ, ਜੇ ਰਿਹਾ ਵੀ ਆ ਤਾਂ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਆ। ਖਰਾਬ ਹੋਣ ਦਾ ਕਾਰਨ ਕੀ ਆ? ਜਿਹੜੇ ਸਾਡੇ ਦਰਿਆ ਹੈਗੇ ਆ, ਉਹਨਾਂ ਵਿੱਚ ਤੁਸੀਂ ਦੇਖ ਲਓ, ਸਾਰਾ ਲੁਧਿਆਣੇ ਦਾ ਗੰਦਾ ਪਾਣੀ ਦਰਿਆਵਾਂ 'ਚ ਜਾ ਰਿਹਾ ਆ। ਫੈਕਟਰੀਆਂ ਕੁਝ ਇੱਦਾਂ ਦੀਆਂ ਨੇ ਜਿਨ੍ਹਾਂ ਨੇ ਧਰਤੀ ਹੇਠਲੇ ਬੋਰ ਕੀਤੇ ਤੇ ਸਾਰਾ ਜ਼ਹਿਰੀਲਾ ਪਾਣੀ ਧਰਤੀ ਹੇਠਾਂ ਪਾ ਦਿੱਤਾ, ਉਹਨਾਂ ਦੇ ਉੱਤੇ ਕਿਸੇ ਨੇ ਨੱਥ ਨਹੀਂ ਪਾਈ। ਤੇ ਜਾਂ ਫਿਰ ਕਹਿ ਲਓ ਜਿਹੜੀ ਮਾਲਵੇ ਦੇ ਏਰੀਏ ਵਿੱਚ ਜਿੰਨੀ ਅਸੀਂ ਜ਼ਿਆਦਾ ਖੇਤੀ ਕੀਤੀ ਆ, ਫਸਲੀ ਚੱਕਰ ਦੇ ਵਿੱਚ ਹੀ ਫਸੇ ਹੋਏ ਆ, ਕਣਕ ਝੋਨਾ ਕਣਕ ਝੋਨਾ, ਉਹਦੇ ਨਾਲ ਕੀ ਹੁੰਦਾ ਆ, ਜਦੋਂ ਸਾਡੀ ਫਸਲ ਧਰਤੀ ਦੇ ਵਿੱਚੋਂ ਕਣਕ ਝੋਨਾ ਬਾਰ-ਬਾਰ ਲਾਉਣ ਨਾਲ ਇੱਕ ਤੱਤ ਮੁੱਕ ਗਏ ਉਹਦੇ ਧਰਤੀ ਵਿੱਚੋਂ, ਉਹ ਜਿਹੜੇ ਨੈਚੁਰਲ ਤੱਤ ਸੀਗੇ, ਫਿਰ ਅਸੀਂ ਐਕਸਟਰਾ ਪਾਉਂਦੇ ਹਾਂ। ਜਦੋਂ ਐਕਸਟਰਾ ਪਾਉਂਦੇ ਤਾਂ ਉਹ ਵੀ ਧਰਤੀ ਹੇਠਾਂ ਹੀ ਜਾਂਦੇ, ਉਹਦੇ ਨਾਲ ਵੀ ਪਾਣੀ ਖਰਾਬ ਹੁੰਦਾ ਆ। ਨਾਲ ਦੀ ਨਾਲ ਹੀ ਅਸੀਂ ਨਰਮੇ ਦੀ ਖੇਤੀ ਇੰਨੀ ਕੀਤੀ, ਉਹਦੇ ਉੱਤੇ ਕਿੰਨੀਆਂ ਜ਼ਹਿਰੀਲੀਆਂ ਦਵਾਈਆਂ ਪਈਆਂ, ਉਹਦੇ ਨਾਲ ਵੀ ਧਰਤੀ ਹੇਠਲਾ ਪਾਣੀ ਖਰਾਬ ਹੋਇਆ ਆ। ਸੋ ਜਦੋਂ ਇਹ ਸਾਰਾ ਪਾਣੀ ਸਾਡਾ ਦੂਸ਼ਿਤ ਹੋ ਚੁੱਕਾ ਧਰਤੀ ਹੇਠਲਾ, ਜਿਹਦੇ ਵਿੱਚ ਹਰ ਇੱਕ ਬੰਦਾ ਪੰਜਾਬ ਦਾ ਜ਼ਿੰਮੇਵਾਰ ਹੈ, ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ ਸਰਕਾਰਾਂ ਨੇ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਹੈ, ਚਾਹੇ ਉਹ ਅਸੀਂ ਹਾਂ, ਅਸੀਂ ਸਾਰੇ ਜ਼ਿੰਮੇਵਾਰ ਹਾਂ ਜੀ, ਹੈ ਨਾ। ਤੁਸੀਂ ਕਹੋਗੇ ਸਰ ਅਸੀਂ ਕਿੱਦਾਂ ਜ਼ਿੰਮੇਵਾਰ ਆ ਜੀ? ਮੈਂ ਉਹਨਾਂ ਬਜ਼ੁਰਗਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਹਾਂ, ਜਿਹੜੇ ਬਜ਼ੁਰਗ ਜਾਂ ਤੁਹਾਨੂੰ ਆਪ ਤੁਸੀਂ ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ ਕਿ ਤੁਹਾਡੇ ਬਜ਼ੁਰਗਾਂ ਨੇ ਪੰਜਾਬ ਦਾ ਪਾਣੀ ਤੁਹਾਨੂੰ ਇੱਦਾਂ ਦਾ ਦਿੱਤਾ ਸੀਗਾ ਜਿਹਨੂੰ ਪੀਣ ਲੱਗਿਆਂ ਵੀ ਡਰ ਲੱਗਦਾ ਸੀ, ਜਿਹਨੂੰ ਪੀਣਾ ਵੀ ਫਿਲਟਰ ਫਿਲਟਰ ਲਾ ਕੇ ਪੈਂਦਾ ਸੀਗਾ? ਕੀ ਤੁਹਾਡੇ ਬਜ਼ੁਰਗਾਂ ਨੇ ਕੋਈ ਇੱਦਾਂ ਦੀ ਟ੍ਰੇਨ ਬਠਿੰਡੇ ਤੋਂ ਚਲਾਈ ਸੀ ਜਿਹਨੂੰ ਕੈਂਸਰ ਟ੍ਰੇਨ ਕਹਿੰਦੇ ਅਸੀਂ? ਸੋ ਇੰਨਾ ਜ਼ਿਆਦਾ ਸਾਡਾ ਪਾਣੀ ਖਰਾਬ ਹੋ ਚੁੱਕਾ ਆ, ਜਿਹਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਵਨ ਗੁਰੂ ਪਾਣੀ ਪਿਤਾ ਦਾ ਅਹੁਦਾ ਦਿੱਤਾ ਸੀਗਾ, ਉਹ ਪਾਣੀ ਅਸੀਂ ਇੰਨਾ ਜ਼ਹਿਰੀਲਾ ਕਰ ਲਿਆ। ਅਸੀਂ ਦਾ ਮਤਲਬ ਅਸੀਂ ਸਾਰੇ ਪੰਜਾਬ ਵਾਸੀ ਦੋਸ਼ੀ ਹਾਂ ਜੀ। ਮੈਂ ਕਿਸੇ ਨੂੰ ਨਹੀਂ ਕਹਿੰਦਾ ਕੱਲੀ ਸਰਕਾਰ ਦੋਸ਼ੀ ਆ, ਕੱਲੀਆਂ ਇੰਡਸਟਰੀਆਂ ਦੋਸ਼ੀ ਹੈ, ਅਸੀਂ ਵੀ ਦੋਸ਼ੀ ਹਾਂ। ਜਦ ਅਸੀਂ ਸਰਕਾਰਾਂ ਦੀ ਜ਼ਿੰਮੇਵਾਰੀ ਤੈਅ ਨਹੀਂ ਕੀਤੀ, ਅਸੀਂ ਸਰਕਾਰਾਂ ਨੂੰ ਨਹੀਂ ਕਿਹਾ ਕਿ ਬਾਈ ਵੋਟਾਂ ਵੇਲੇ ਪਾਣੀ ਦਾ ਵੀ ਧਿਆਨ ਰੱਖਿਓ। ਅਗਲਿਆਂ ਨੂੰ ਪੈਸਾ ਮਿਲ ਗਿਆ ਇੰਡਸਟਰੀ ਵਾਲਿਆਂ ਕੋਲੇ, ਉਹਨਾਂ ਨੇ ਬਾਤ ਹੀ ਨਹੀਂ ਪੁੱਛੀ। ਸਰਕਾਰਾਂ ਵੀ ਜ਼ਿੰਮੇਵਾਰ ਆ। ਇੰਡਸਟਰੀ ਵਾਲੇ ਕਹਿੰਦੇ ਇਸ ਤਾਂ ਜੀ ਪੈਸਾ ਜਿਹੜਾ ਇੱਧਰ ਲਾਉਣਾ ਸੀਗਾ ਸਿਸਟਮ ਤੇ ਪਾਣੀ ਸਾਫ਼ ਕਰਨ ਨੂੰ, ਉਹ ਪਾਰਟੀਆਂ ਨੂੰ ਦੇ ਦਿੱਤਾ, ਹੁਣ ਅਸੀਂ ਕਿਉਂ ਕਰੀਏ? ਸੋ ਇਹ ਸਾਰਾ ਚੱਕਰ ਰਲਾ ਮਿਲਾ ਕੇ ਅਸੀਂ ਰਲ ਮਿਲ ਕੇ ਆਪਣੇ ਹੱਥੀਂ ਆਪਣਾ ਪੰਜਾਬ ਬਰਬਾਦ ਕੀਤਾ ਆ। ਹੁਣ ਉਹਦਾ ਰਿਜ਼ਲਟ ਦੇਖ ਲਓ ਕੀ ਨਿਕਲ ਕੇ ਆਇਆ, ਠੀਕ ਹੈ। ਸੋ ਕਹਿੰਦੇ ਜੀ ਹਾਲਾਂਕਿ ਹੌਲੀ ਹੌਲੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਅਸੀਂ ਜਿਹੜਾ ਫਸਲੀ ਚੱਕਰ ਚੋਂ ਨਿਕਲੀਏ, ਸਾਨੂੰ ਲੋੜ ਹੈ ਕ੍ਰੌਪ ਡਾਈਵਰਸੀਫਿਕੇਸ਼ਨ ਲੈ ਕੇ ਆਉਣ ਦੀ, ਕਿਉਂਕਿ ਇਹਨਾਂ ਚੀਜ਼ਾਂ ਕਰਕੇ ਗਰਾਊਂਡ ਹੇਠਲਾ ਪਾਣੀ ਥੱਲੇ ਜਾ ਰਿਹਾ ਆ, ਉਹ ਦੂਸ਼ਿਤ ਹੋ ਰਿਹਾ ਤੇ ਰਿਜ਼ਲਟ ਕੀ ਨਿਕਲ ਕੇ ਆ ਰਿਹਾ? ਕੈਂਸਰ, ਹੋਰ ਬਹੁਤ ਸਾਰੀਆਂ ਬਿਮਾਰੀਆਂ, ਪੱਥਰੀ ਜੀ ਤਾਂ ਅੱਜ ਕੱਲ੍ਹ ਆਮ ਹੀ ਹੋ ਗਈ, ਸਾਰਿਆਂ ਦੀ ਹੋ ਗਈ, ਜਿਵੇਂ ਕਲਚਰਲ ਡਿਜ਼ੀਜ਼ ਹੁੰਦੀ ਆ। ਸੋ ਇਹਦੇ ਨਾਲ ਲੋਕਾਂ ਦੀ ਸਿਹਤ ਦਾ ਵੀ ਨੁਕਸਾਨ ਹੈ, ਪੰਜਾਬ ਦਾ ਵੀ ਨੁਕਸਾਨ ਹੈ। ਤੇ ਜੇ ਅਸੀਂ ਹਜੇ ਵੀ ਨਾ ਸੁਧਰੇ, ਪਾਣੀ ਨੂੰ ਅਸੀਂ ਨਾ ਸਾਂਭਿਆ, ਤਾਂ ਹੋ ਸਕਦਾ ਆਉਣ ਵਾਲੇ ਦਸ ਬਾਰਾਂ ਸਾਲਾਂ ਵਿੱਚ ਧਰਤੀ ਹੇਠਲਾ ਪਾਣੀ ਮੁੱਕ ਜਾਵੇ।
ਅਸੀਂ ਹੁਣ ਕਹਿੰਦੇ ਹਾਂ, ਜੇ ਕਿਸਾਨਾਂ ਨੂੰ ਕਹਿ ਦਈਏ ਵੀ ਫਸਲੀ ਚੱਕਰ ਚੋਂ ਨਿਕਲ ਆਓ, ਉਹ ਸੋਚਦੇ ਆ ਵੀ ਹੋਰ ਕੀ ਲਾਈਏ, ਫਿਰ ਜਦੋਂ ਪਾਣੀ ਮੁੱਕ ਗਿਆ ਜੋ ਉਦੋਂ ਲਾਉਣਾ ਉਦੋਂ ਲਾ ਲਿਓ। ਜੇ ਇੰਡਸਟਰੀ ਵਾਲੇ ਨੂੰ ਕਿਸੇ ਨੂੰ ਕਹਿ ਦਈਏ ਕਿ ਭਾਈ ਪਾਣੀ ਸੰਭਾਲ ਲਾ, ਉਹ ਕਹਿੰਦਾ ਮੈਂ ਕਿਹੜਾ ਕੱਲਾ ਬਰਬਾਦ ਕਰਦਾ। ਸੋ ਸਰਕਾਰ ਨੂੰ ਥੋੜ੍ਹਾ ਸਖਤ ਹੋਣ ਦੀ ਲੋੜ ਹੈ। ਇੰਡਸਟਰੀ ਵਾਲੇ, ਬਿਜ਼ਨਸਮੈਨ, ਕਿਸਾਨ, ਹਰ ਇੱਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਤੈਅ ਕਰਨੀ ਪੈਣੀ ਆ ਕਿ ਮੈਂ ਆਪਣਾ ਰੰਗਲਾ ਪੰਜਾਬ ਬਚਾਉਣਾ ਆ, ਮੈਂ ਆਪਣਾ ਸੋਹਣਾ ਪੰਜਾਬ ਬਚਾਉਣਾ ਆ, ਜਿੱਥੋਂ ਦੇ ਹਵਾ, ਪਾਣੀ, ਮਿੱਟੀ ਬਾਰੇ ਗੁਰੂ ਨਾਨਕ ਦੇਵ ਜੀ ਨੇ ਕਿੰਨੇ ਉੱਚੇ ਦਰਜੇ ਦਿੱਤੇ ਉਹਨਾਂ ਨੂੰ, ਪਵਨ ਨੂੰ, ਪਾਣੀ ਨੂੰ, ਮਿੱਟੀ ਨੂੰ ਕਿੰਨੇ ਉੱਚੇ ਦਰਜੇ ਦਿੱਤੇ। ਸਾਨੂੰ ਉਹ ਦੁਬਾਰਾ ਲੈ ਕੇ ਆਉਣ ਦੀ ਲੋੜ ਹੈ ਤੇ ਰਲ ਮਿਲ ਕੇ ਹੰਬਲਾ ਮਾਰਨਾ ਪੈਣਾ। ਜਿੰਨੀਆਂ ਐਨ ਜੀ ਓਜ਼ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ, ਚਾਹੇ ਉਹ ਬਿਜ਼ਨਸ ਨਾਲ ਸੰਬੰਧਿਤ ਨੇ, ਚਾਹੇ ਉਹ ਇੰਡਸਟਰੀ ਵਾਲੇ ਆ, ਚਾਹੇ ਉਹ ਸਰਕਾਰ ਆ, ਸਭ ਨੂੰ ਰਲ ਕੇ ਸਖਤ ਡਿਸੀਜਨ ਲੈਣੇ ਪੈਣੇ ਆ, ਉਹਨਾਂ ਡਿਸੀਜਨਾਂ ਨੂੰ ਇੰਪਲੀਮੈਂਟ ਕਰਨਾ ਪੈਣਾ ਆ ਤੇ ਸਾਨੂੰ ਸਾਡੇ ਪੰਜਾਬ ਦੇ ਹਵਾ ਪਾਣੀ ਨੂੰ ਬਚਾਉਣ ਦੀ ਲੋੜ ਹੈ। ਮੇਰੇ ਨਾਲ ਸਹਿਮਤ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕੀ ਲੱਗਦਾ ਕਿ ਪੰਜਾਬ ਨੂੰ ਕਿਵੇਂ ਬਚਾਇਆ ਜਾ ਸਕਦਾ ਆ ਤੇ ਕਿਹਦੀ ਕਿਹਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਕਿ ਕਿੱਦਾਂ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਤੇ ਨਾਲ ਦੀ ਨਾਲ ਹੀ ਕੀ ਹਰਿਆਣੇ ਨੂੰ ਪਾਣੀ, ਦੇਖੋ ਹਰਿਆਣਾ ਵੀ ਆਪਣੇ ਦੇਸ਼ ਦਾ ਹਿੱਸਾ ਆ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਉਹਨਾਂ ਦਾ ਪਾਣੀ ਨਹੀਂ ਦੇਣਾ, ਜੋ ਉਹਨਾਂ ਦਾ ਬਣਦਾ ਹੱਕ ਸੀ ਉਹ ਸਰਕਾਰ ਨੇ ਦੇ ਦਿੱਤਾ ਆ। ਹੁਣ ਸਾਡੇ ਕੋਲ ਆਪ ਦੇ ਕੋਲ ਨਹੀਂ ਬਚਿਆ, ਸਾਡੇ ਪੰਜਾਬ ਦੇ ਹਾਲਾਤ ਬਹੁਤ ਬੁਰੇ ਹੋਣ ਵਾਲੇ ਆ, ਸੋ ਐਕਸਟਰਾ ਪਾਣੀ ਇੱਕੀ ਮਈ ਤੋਂ ਬਾਅਦ ਹੀ ਦੇਣਾ ਚਾਹੀਦਾ ਹੈ। ਤੁਹਾਨੂੰ ਕੀ ਲੱਗਦਾ ਆ? ਆਪਣਾ ਕਮੈਂਟ ਜ਼ਰੂਰ ਇਸ ਵੀਡੀਓ ਦੇ ਹੇਠਾਂ ਦੇ ਕੇ ਜਾਇਓ। ਨਾਲ ਦੀ ਨਾਲ ਹੀ ਜੇ ਤੁਸੀਂ Punjab PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਹੈ। ਆਪਣੇ ਕੋਲੇ Punjab PCS ਦੇ ਲਈ, ਯਾਨੀ ਕਿ ਪੰਜਾਬ ਦੇ ਵਿੱਚ ਡੀਐਸਪੀ, ਐਸਡੀਐਮ, ਤਹਿਸੀਲਦਾਰ ਬਣਨ ਦੇ ਲਈ ਐਗਜ਼ਾਮ ਦੀ ਤਿਆਰੀ ਕਰਾਉਣੇ ਆਪਾਂ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਸਾਡੇ ਨਾਲ ਜੁੜ ਕੇ ਤਿਆਰੀ ਕਰਨਾ ਚਾਹੁੰਦੇ ਹੋ, ਸਾਡੇ ਕੋਲ ਇੱਕ ਰਿਕਾਰਡਡ ਬੈਚ ਹੈ ਜਿਹੜਾ ਕਿ ਪ੍ਰੀਲਿਮ ਦੇ ਲਈ ਹੈ, ਜਿਹਦੇ ਫੀਸ ਪੰਜ ਹਜ਼ਾਰ ਰੁਪਈਆ ਹੈ। ਇਹ ਰਿਕਾਰਡਡ ਬੈਚ ਦੇ ਵਿੱਚ ਕਲਾਸਾਂ ਰਿਕਾਰਡਡ ਮਿਲਦੀਆਂ ਨੇ ਤੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਨਾਲ ਦੀ ਨਾਲ ਹੀ ਨੌ ਵਜੇ ਆਪਣੀ ਸਵੇਰੇ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ YouTube ਤੇ, ਉਹ ਫ੍ਰੀ ਆਫ ਕਾਸਟ ਹੁੰਦੀ, ਉਹਨੂੰ ਜ਼ਰੂਰ ਜੁਆਇਨ ਕਰਿਆ ਕਰੋ। ਤੇ ਜੇ ਤੁਸੀਂ ਕਿਤਾਬ ਆਰਡਰ ਕਰਨੀ ਹੈ, ਪੰਜਾਬ ਨਾਮਾ ਪੰਜਾਬ ਜੀਕੇ ਦੀ ਕਿਤਾਬ ਹੈ, ਇਹਦੇ ਵਿੱਚ ਪੰਜਾਬ ਦੇ ਇਤਿਹਾਸ ਬਾਰੇ ਜਾਣਕਾਰੀ ਦੱਸੀ ਗਈ ਹੈ, ਸੋ ਇਸ ਤੁਸੀਂ ਕਿਤਾਬ ਨੂੰ ਆਰਡਰ ਕਰ ਸਕਦੇ ਹੋ। ਪੰਜ ਸੌ ਰੁਪਈਆ ਕਿਤਾਬ ਦਾ ਰੇਟ ਹੈ ਤੇ ਇਹ ਨੰਬਰ ਹੈ, ਇਸ ਉੱਤੇ ਕਾਲ ਕਰਕੇ ਤੁਸੀਂ ਕਿਤਾਬ ਨੂੰ ਆਰਡਰ ਕਰ ਸਕਦੇ ਹੋ, ਵੀ ਪੀਸੀਐਸ ਦੇ ਲਈ ਹੈ ਜੀ। ਠੀਕ ਹੈ, I hope video ਵਧੀਆ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।